ਆਹ ਲਾ ਆਈਡੀਆ ਆਪਣੇ ਆਈਡੀਆ ਲਾ ਯਾਰ ਉਹ ਹੀ ਕਰੀ ਉਹ ਹੀ ਕਰੀ ਆਈਡੀ ਲੈ ਆਈਡੀ ਮਿਲਿਆ ਨਹੀਂ ਅਮਰੀ ਦਾ ਨਾਲ ਕੋਈ ਨਹੀਂ ਆਈਡੀ ਖੜਾ ਬਈ ਆਈਡੀ ਕਰ ਆਈਡੀ ਕਰ ਥੱਲੇ ਧਰ ਲਾ ਬਈ ਇਹਨਾਂ ਨੂੰ ਵਿੱਕੀ ਬਈ ਡੇਲੀ ਕੀ ਆਈਡੀ ਆਈਡੀ ਐਡ ਕਰ ਲਈ ਮੈਂ ਆਈਡੀ ਐਡ ਕਰ ਲਈ ਵੀ ਸੀ ਅਮਰੀ ਲੈਣੀ ਰਸਤਾ ਜੇ ਐਡ ਕਰਨਾ ਵੇਹੇ ਕਰ ਲਈ ਆਈਡੀ ਦੇ ਵਿੱਚ ਵਿੱਕੀ ਮਰਾ ਪਿੱਛੇ ਹੋ ਜਾ ਵਿੱਕੀ ਮਰਾ ਡੇਲੀ ਪੋਰਟ ਤੇ ਆ ਗਾੜਵਾ ਥੋੜਾ ਜਿਹਾ ਮਾਗਰ ਮਾਗਰ ਹੋ ਜਾ ਵਿੱਕੀ ਆਈਡੀ ਲੈ ਆ ਮੁਰੇ ਯਾਰ ਆਈਡੀ ਲਾ ਲਈ ਆਪ ਮੈਂ ਕਿਹੜਾ ਰੱਖ ਲਵਾਂ ਖਾਮਰ ਦੀ ਆਪਰੇ ਮੰਗ ਹੋ ਜਾ ਦੋ ਮੰਗ ਹੋ ਜਾ ਯਾਰ ਆਪ ਫਨਕ ਕੇ ਰੱਖਾ ਆਂਦੀ ਮਿੱਕੀ ਆਪਣੇ ਵੀ ਧਰਲਾ ਥਲੇ ਕਿੰਨੇ ਜਣੇ ਬੈਠੇ ਆਂ ਸਾਾਨੂੰ ਕੋਈ ਇੱਥੇ ਕੁਛ ਹੁੰਦਾ ਜਾਂ ਸਾਨੂੰ ਕੋਈ ਮਾਰਕਿਆ ਜਾਂਦਾ ਮੈਂ ਐਸਐਸਪੀ ਸਾਹਿਬ ਜ਼ਿੰਮੇਵਾਰ ਬੋਲਦੀ ਮੈਂ ਸਰਕਾਰ ਦਾ ਕਹਿੰਦੀ ਕਿ ਧਰਨਾ ਕਰਦੇ ਹਾਲ ਵੀ ਨਹੀਂ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਵਿਖੀ ਉਹ ਚੱਤਣਾ ਇੱਕ ਮਿੰਟ ਹੋਇਆ ਅਗੜੀ ਕਹਾ ਕਰਦੇ ਕੋਈ ਥੋੜਾ ਟਾਈਮ ਨਹੀਂ ਹੋਇਆ ਉਹ ਯਾਰ ਮੇਰੀ ਵਾਲੀ 2 ਮਹੀਨੇ ਹੋ ਗਏ ਸਾਡੀ ਕੰਪਲੀਟ ਬੀਜੀਪੀ ਸਾਹ ਤੋਂ ਮਾਰਪੋ ਕੇ ਮੰਨਤਾ ਪਾ ਲਿਆ ਹਾਂ ਫੋਨ ਦੇ ਤਰ੍ਹਾਂ ਆ ਲੈ ਮਈਏ ਇਹਦਾ ਠੱਕਾ ਕਿਉਂ ਕਰੀਓ ਆਰਾਮ ਵਿੱਚ ਹੋ ਜੂਗਾ ਮੇਰੇ ਕੋਲ ਪਿੱਛੇ ਖੋਲ ਦਿਓ ਪਿੱਛੇ ਹੋ ਜਾ ਯਾਰ ਉਹ ਹਵਾ ਵੀ ਲੱਗੇ ਰਾਂ ਨੂੰ ਇੱਕ ਇੱਕ ਮਿੰਟ ਇੱਕ ਮਿੰਟ ਆਈ ਜੀ ਕੋਲ ਮਰੇ ਮਗਰ ਹੋ ਜਾਏ ਕੋਈ ਨਹੀਂ ਆਦਾ ਕੰਮ ਮਰੇ ਹਵਾ ਹਵਾ ਇਹਨਾਂ ਕੋਲ ਹੀ ਆਪ ਦੇਖ ਲੈ ਦੇਖ ਲੈ ਥੋੜੇ ਥੋੜੇ ਪਿੱਛੇ ਹੋ ਜਾਓ ਥੋੜੇ ਥੋੜੇ ਪਿੱਛੇ ਹੋ ਜਾਓ ਹੋਰ ਹੋ ਜਾਓ ਪਿੱਛੇ ਹੋਰ ਹੋ ਜਾਓ ਮਜੂਰ ਗੇ ਹਵਾ ਲੱਗਣ ਹੋ ਗਈ ਇੱਕ ਇੱਕ ਸਟੈਪ ਪਿੱਛੇ ਪੋਪਾ ਨਾਲ ਬੈਠੀ ਆਪ ਥੱਲੇ ਬੈਠੀ ਸਾਡਾ মিডিਆ ਦੇ ਸਾਹਮਣੇ ਆਉਣ ਦਾ ਇੱਕ ਇੱਕ ਮਕਸਦ ਹੈ ਵੀ ਸਾਡੇ ਜਿਹੜੇ ਪੁੱਤ ਨੂੰ ਚਾਹਣ ਵਾਲੇ ਲੋਕ ਨੇ ਸਾਡੀਆਂ ਤਕਲੀਫਾਂ ਉਹਨਾਂ ਤੱਕ ਰਪੁੰਚਣ ਅਸੀਂ ਅੱਜ ਉਹਨਾਂ ਮੂਰੇ 20 ਕਦੇ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ ਕਰੋਨਾ ਜੀ ਅੱਜ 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 ਕੀ ਕੰਪਲੇਂਟ ਲੈ ਕੇ ਆਇਓ ਕੀ ਗੱਲ ਹੋਈ ਹੈ ਵੀ ਅੱਜ ਪਹੁੰਚਣਾ ਨਹੀਂ ਆਏ ਨਹੀਂ ਵੀਰ ਜੀ ਮੈਂ ਤੁਹਾਨੂੰ ਦੱਸਦਾ ਕਿਉਂਕਿ ਇਹਨੂੰ ਨਹੀਂ ਪਤਾ ਵਿਚਾਰੀ ਨੂੰ ਭਗਾਈ ਮੈਂ ਕਰਦਾ ਤੁਸੀਂ ਜਿਹੜਾ ਸਵਾਲ ਪੁੱਛਣਾ ਮਾਈਕ ਇੱਧਰ ਲਾਉਣੇ ਪੈਣਗੇ ਆ ਵੀ ਆਈਡੀ ਕਿੱਥੇ ਹੈ ਉਹ ਕੋਈ ਨਾ ਉਹ ਬੈਠੀ ਨੂੰ ਕੋਈ ਇਸੇ ਦਾ ਮਾਈਕ ਕਿੱਥੇ ਹੈ ਆਈਡੀ ਤੇ ਬੰਦਾ ਨੂੰ ਕਰ ਦੋਗਾ ਮੇਰਾ ਜੀ ਹੋਇਆ ਮੈਡਮ ਤੁਹਾਡੇ ਸਾਹਮਣੇ ਨਿਕਲ ਮੇਰੇ ਪਿੱਛੇ ਹੋ ਜਾ ਇੱਕ ਮਿੰਟ ਮਨੀਸ਼ ਪਿੱਛੇ ਹੋ ਜਾ ਪੁੱਤ ਹੋ ਜਾ ਪਿੱਛੇ ਹੋਰ ਥੋੜੇ ਹੋ ਜਾ ਪਿੱਛੇ ਚਲੋ ਉਹ ਹੀ ਦਾ ਸਾਰੇ ਅੱਗੇ ਆਏ ਚਲ ਹਾਂ ਬਸ ਉਹ ਕਰਦੇ ਡਿਲੀਪੋਸ ਕਰਨਗੇ ਹਾਂ ਬਾਅਦ ਵਿੱਚ ਹੋਰ ਹੋਰ ਇੱਕ ਠੀਕ ਹੈ ਪਿੱਛੇ ਨਾ ਹਾਂ ਮੈਂ ਪਿੱਛੇ ਸਾਰੇ ਬੈਠੇ ਪੂਰੇ ਫੜਗਾ ਗਾਣਾ ਕਰੋ ਆਵਾ ਲੱਗਣ ਹਾਂ ਕਰਾ ਦੇ ਕਰਾ ਨਾ ਹੈਲੋ ਉਹ ਕਾਲੀ ਨਾ ਕਾਲੀ ਨਾ ਹੈਲੋ ਅਮਰੀਦ ਉਤਰ ਲਿਆ ਯਾਰ ਮਜੂਦ ਹੈ ਮਾੜਾ ਇਹ ਡਿਗਰੀ ਆਈਡੀ ਨੂੰ ਯਾਰ ਨਹੀਂ ਨਹੀਂ ਆਈ ਆਈਡੀ ਨੂੰ ਉੱਪਰ ਕਰੀ ਮਾੜਾ ਅਮਨੀਸ਼ ਬਸ ਛੱਡ ਦੇ ਕੋਈ ਨਹੀਂ ਯਾਰ ਕਰ ਲੋ ਬਾਈਟ ਛੱਡ ਦੇ ਕੈਮਰਾ ਮਗ ਰੱਖ ਦੇ ਬਾਹਰ ਜਿਹੜਾ ਲਾ ਕਰ ਯਾਰ ਹਾਂ ਆਪਰ ਨੂੰ ਪਿੱਛੇ ਰੱਖ ਲਾਜ ਕੇ ਕੰਪਲੇਂਟ ਲੈ ਕੇ ਆਏ ਹੋ ਇਹ ਆਈਆ ਕੰਪਲੇਂਟ ਤੇ ਅੱਜ ਕਿਉਂ ਆਉਣਾ ਹੋਇਆ ਕਿਉਂ ਬਹਿਣਾ ਪਿਆ ਧਰਨੇ ਤੇ ਕੰਪਲੇਂਟ ਅੱਜ ਨਹੀਂ ਲਿਖਿਆ ਬੇਟਾ ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋ ਅਪ ਲੈਣ ਦੀ ਉਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋ ਗਈ ਮੈਂ ਆਪਣੇ ਪ੍ਰਾਈਵੇਟ ਵਕੀਲ हायर ਕਰਕੇ ਪ੍ਰਾਈਵੇਟ ਐਕਸਪਰਟ हायर ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਦਾ ਸੈਡੋ ਕੰਪਲੀਟ ਕਰਦੀ ਤਾਂ ਮੰਨਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵਾਰਾ ਹੋ ਕੇ ਟਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜਿਹਨਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿਰ ਦੇ ਉੱਤੇ ਵੀਰਾਂ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ 70 ਤੇ ਬੈਠਣ ਨੂੰ ਤਿਆਰ ਹੋਏ ਆਂ ਅਸੀਂ ਅੱਛਾ ਮਾਨ ਸਾਹਿਬ ਪੁੱਸਾ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲੈ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਹੀ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਤੁਹਾਨੂੰ ਪੈਸੇ ਅੱਗਾ ਕੰਪਲੇਂਟ ਕੀ ਸੀ ਜਿਹੜੀ ਕੰਪਲੇਂਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਆਂ ਦੇ ਮਾਲਕਾਂ ਮਿਆਂ ਬੀਬੀ ਐਸ ਪੁੱਤ ਜਿਹੜੇ ਜੁਆਕ ਨਹੀਂ ਕੰਪਨੀਆਂ ਸਾਨੂੰ 2 ਸਾਲ ਤੋਂ ਹੋ ਗਏ 2.5 ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰ ਅੰਧੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੀ 10000 ਦੀ ਕੰਪਲੀਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਹੂ ਦੇ ਵਿੱਚ ਡਿੱਗੀ ਪਈ ਆ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨ ਐਸਐਸਪੀ ਸਾਡੇ ਟੇਬਲ ਤੇ ਆਏ ਮੇਰਾ ਸਾਰੀ ਡਾਕ ਦੇਖ ਲੈਣੇ ਮੇਰਾ ਲਫਾਫਾ ਪਰੇ ਸਿਰ ਦਿੰਦੇ ਨੇ ਮੈਂ ਪੌੜੀਆਂ ਛੜ ਛੜ ਕੇ ਨਾ ਬਜਾ ਮੈਂ 12 ਗੌਣੀਆਂ ਖਾ ਕੇ ਚੱਲਦਾ ਤਰਕੇ ਕਰੋ ਸੰਪੇੜਤ ਬੋਲਦੇ ਤਾਂ ਵੀ ਦਮ ਖੁੱਲ ਜਾਂਦਾ ਜਦ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਬਿਹਾਰ ਸਾਡੀ ਕੰਪਲੇਨ ਤੇ ਗਲਤ ਤਾਂ ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਅਕਲ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਚ ਤੇ ਕੀ ਹੈਗਾ ਸਾਰਾ ਮਤਲਬ ਉਹਦੇ ਚ ਬੰਤੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡ ਡਿਜੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ ਮੈਂ ਕਿਹਾ ਜੇ ਜਿਹੜਾ ਤੁਹਾਡਾ ਕਹਿਤਾ ਕਢਦੇ ਹੋ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜੇ ਤੁਸੀਂ ਜਿੰਨੂ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਲੱਗਦਾ ਤੁਹਾਡੀ ਰੈਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇਤੀਆਂ ਦੋਸ਼ੀਆਂ ਦੀਆਂ ਸਾਨੂੰ ਪਹਿਲਾਂ ਤਿੰਨ ਐਸ ਐਸ ਪੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆ ਫੈਲਟਿਆ ਰ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡੇ ਨੂੰ ਉਹ ਫੈਲ ਦਿਖਾ ਦਿੰਦੇ ਆ ਉਹਨਾਂ 'ਚ ਘੱਟੇ-ਘੱਟੇ ਬੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਸ ਤੋਂ ਬਾਅਦ ਫੇਰ ਕੋਈ ਗੱਲ ਨਹੀਂ ਕਰਦਾ ਹੁਣ ਮੈਂ ਇਹਨੂੰ ਮੈਂ ਤੇ ਏਡੀ ਜੀ ਤੇ ਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫਾਲੋਅ ਅਪ ਲਵ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਹੈ ਮੈਂ ਇਹਨੂੰ ਐ ਤੁਹਾਡੇ ਪ੍ਰੈਸ ਦੇ ਮਾਧਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰਾ ਮੈਂ ਤੁਹਾਡੇ ਤੋਂ ਮੰਗਦਾ ਕੀ ਆ ਮੈਂ ਤੁਹਾਨੂੰ ਟੈਕਸ ਦਿਨਾ ਜੇ ਮੇਰੇ ਪੁੱਤ ਦੀ 2 ਦੋ ਰੁਪਏ ਕਮਾਉਣਾ ਕਿ ਤੋਂ ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ ਕਿਉਂ ਨਹੀਂ ਕਹਿੰਦੇ ਵੀ ਯਾਰੂ ਪੈਸੇ ਨਹੀਂ ਦੇ ਰਿਹਾ ਉਸ ਕਾ ਜ ਚਲੋ ਸਾਰੇ ਸਬੂਤ ਦਿੱਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਸਾਬ ਤਾਂ ਬਣਦਾ ਤੁਸੀਂ ਇਹਨਾਂ ਦੇ ਦਿਓ ਤੁਹਾਡੀ ਕੋਈ ਸਥਿਤੀ ਨਹੀਂ ਕਰ ਸਕਦਾ ਅਗਰ ਕਿੰਨੇ ਤਾਂ ਹੋਗੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਕਿਤੇ ਤੁਸੀਂ ਕਿਹਨੂੰ ਗੈਂਗਸਟਰ ਮਾਰਿਓ ਫਰੋਦੀ ਨਾ ਲੈਂਦੇ ਹਨ ਯਾਰਾ ਤਾਂ ਬਿਨਾਂ ਫਰੋਦੀ ਤੋਂ ਸਾਰਾ ਕੁਝ ਮੇਰਾ ਘਰੋਂ ਜਾਂਦੀ ਹੈ ਮੇਰੇ ਇਹ ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਹੀ ਇੰਨਾ ਧੱਕਾ ਕਰਦੇ ਨੇ ਅੰਕਲ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿੰਨੇ ਕਰੋੜ ਠੱਗੇ ਨੇ ਜੀ ਉਹ ਤਾਂ ਭਈ ਚਾਹੇ ਤੁਹਾਡੇ 5 ਪੈਸੇ ਨੇ ਚਾਹੇ 5000 ਹੈ ਭਾਵੇਂ ਉਹ 10 ਰੁਪਏ ਵੀ ਆ ਚਲੋ ਕੀ ਕਹੂੰਗਾ ਇੱਕ ਐਡੇ ਵੱਡੇ ਸਟਾਰ ਦੇ ਮਾਪੇ ਨੂੰ ਇੱਥੇ ਬੈਠਣਾ ਪੈ ਰਿਆ ਨਹੀਂ ਬਦਕਿਸਮਤੀਆ ਦਿੱਤਾ ਸਾਡੀ ਬਦਕਿਸਮਤੀਆ ਸਾਡੀ ਅਸੀਂ ਸਭ ਕੁਝ ਖੋ ਵੀ ਲਿਆ ਪਰ ਦੁੱਖ ਉਹ ਤੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਅੰਕਲ ਜੀ ਇੱਕ ਜਣ ਘਟੋ ਘਟਿਆ ਇਹਨਾਂ ਦਾ ਕੀ ਮਾਰਾ ਕਰਦੇ ਆ ਜੀ ਇੱਕ ਪਾਸੇ ਸਰਕਾਰ ਕਹ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਹੈ ਸਾਨੂੰ ਹੱਲ ਬਿਲਕੁਲ ਉਹ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ ਆਹ ਕੌਣ ਨੇ ਮਲੇ ਗੈਂਸਟਰ ਅਸਲੀ ਜਿਹਦਾ ਨੂੰ ਕਿਉਂ ਸਰਕਾਰ ਕਿਉਂ ਹੱਕ ਚ ਖੜੀ ਹੈ ਇਹਨਾਂ ਨੂੰ ਜ਼ਿਲ੍ਹਾ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ ਕੁਝ ਤਾਂ ਭਾਜਪਾ ਆਂ ਦੇ ਕਰ ਲੈ ਕੁਝ ਝਾੜੂ ਵਾਲੇ ਨੇ ਕਰ ਲੇ ਇਹਨਾਂ ਨੂੰ ਕੀ ਕਹੋਂਗੇ ਅੱਜ ਕੀ ਮੰਗ ਕੀ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਕੋਲੇ ਆਪ ਦਾ ਦੁੱਖ ਲੈ ਕੇ ਆਇਆ ਮੈਂ ਉਹਦਾ ਤਾਂ ਸੀਨੀਅਰ ਅਫਸਰ ਨੂੰ ਇਹ ਹੀ ਪੁੱਛਣਾ ਚਾਹੁੰਦਾ ਮੈਂ ਜੋ ਡੀਆਈਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐਂ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਆਜੀ ਪੁੱਛਣੀ ਚਾਹੁੰਦਾ ਮੈਂ ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ ਉਦੋਂ ਦਾ ਇੱਥੇ ਦੇਖ ਸਕਦਾ ਮੇਰੀਏ ਤੁਸੀਂ ਐ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਕੀ ਪਤਾ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਅਸੀਂ ਕੀ ਮਾਰਾ ਕੀਤਾ ਜਰਮ ਮਾਨਸਾ ਪੁਲਿਸ ਦਾ ਅਕਵਾ 5 ਵਜੇ ਮੇਰੇ ਪੁੱਤ ਤੇ ਕਤਲ ਹੁੰਦਾ ਹੈ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੈਰੋ ਗੱਡੀ ਦੇ ਟਾਇਰ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਂ ਲੈਣ ਆਇਆ ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠਿਆ ਹੈ ਕਹਿੰਦੇ ਫੋਰਸ ਆਉਗੀ ਫੇਰ ਫੜਾਂਗੇ ਯਾਰ ਤਾਂ ਇਹਦਾ ਬਕੀੜਾ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹ ਵੀ ਡਰਾਮੇ ਕਰੀ ਜਾਂਦੇ ਹੋ ਇਹ ਗਰੀਬਾਂ ਦੇ ਜਵਾਕ ਮਾਰ ਦੋ ਘਰਾਂ 'ਚ ਜਾ ਜਾ ਗਏ ਗੈਂਗਸਟਰਾਂ ਬੰਦਾ ਭੂਗ ਨਹੀਂ ਕਰਦੇ ਤੁਸੀਂ ਅਕਲ ਵਿਧਾਨ ਸਭਾ ਸੈਸ਼ਨ ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਹੁੰਦੀਆਂ ਇਹ ਸਰਕਾਰ ਤੋਂ ਤੁਹਾਨੂੰ ਇਸ ਪ੍ਰਤੋ ਬਿਲਕੁਲ ਫੇਲ ਹੈ ਜੀ ਬਿਲਕੁਲ ਮੈਂ ਤਾਂ ਮੈਂ ਤਾਂ ਇਹਨਾਂ ਦੀ ਨਿੰਦਿਆ ਕਰਨ ਨੂੰ ਜੀ ਨਹੀਂ ਕਰਦਾ ਬਾਈ ਜੀ 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ ਇੱਕੋ ਗੱਲ ਬਿਲਕੁਲ ਕੋਈ ਫਾਇਦਾ ਨਹੀਂ ਠੀਕ ਠੀਕ ਹੁਣ ਕੀ ਲੱਗਦਾ ਬੈਠਣ ਨਾਲ ਕੋਈ ਹੱਲ ਹੁੰਦਾ ਬੈ ਹੋਵੇ ਨਾ ਹੋਵੇ ਯਾਰ ਕਿੰਨਾ ਟਾਈਮ ਕਿੰਨਾ ਟਾਈਮ ਬੈਠੋਗੇ ਐਫ ਆਈ ਆਰ ਲੈ ਕੇ ਜਾਣ ਕਿੰਨਾ ਟਾਈਮ ਬੈਠੋਗੇ ਇੱਥੇ ਪਤਾ ਪਾਜਾਉਂਗਾ Ini saya मारो जल्दी मैं